ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ PGU ਦੇ ਮੇਲੇ ਦੇ ਲੁਧਿਆਣੇ ਪਹੁੰਚੇ ਸੀਗੇ। ਅਸੀਂ ਇਹਨਾਂ ਦੇ ਘੁੰਮਦੇ ਘੁਮਾਉਂਦੇ agrizone ਦੇ ਸਟਾਲ ਤੇ ਪਹੁੰਚੇ ਹਾਂ। ਅੱਜ ਅਸੀਂ ਇੱਕ ਹੋਰ ਬੁਕਿੰਗ ਕਰਾ ਚੱਲੇ ਆ ਇਹਨਾਂ ਦੇ ਮਾਡਲ ਦੀ।
ਅਸੀਂ agrizone ਦਾ superseeder ਦੇ ਬਾਰੇ ਵਿਚਾਰ, ਇਹਨਾਂ ਦੀ 3 ਸਾਲ ਦੀ ਗੇਅਰ ਦੀ ਗਾਰੰਟੀ ਆ, ਬਹੁਤ ਵਧੀਆ ਪ੍ਰੋਡਕਟ ਆ। ਸੋ ਅਸੀਂ ਇਹਨਾਂ ਨਾਲ ਜੁੜ ਰਹੇ ਆ।
ਮੇਲਾ ਦੇਖਣ ਆਏ ਸੀਗੇ ਜੀ, ਸਾਰੇ ਘੁੰਮ ਘੰਮ ਕੇ ਆਏ ਆ ਤੇ ਤੁਹਾਡੇ ਇੱਥੇ agrizone 'ਚ ਆਏ, ਦੇਖਿਆ ਆਲਾ ਦੁਆਲਾ ਸਾਰਾ ਤੇ ਸਾਨੂੰ ਪਸੰਦ ਲੱਗਿਆ ਇਹ ਫਤਿਹ ਮਾਡਲ ਜਿਹੜਾ ਦੱਸਿਆ ਤੁਸੀਂ ਨੇ।
agrizone ਸਭੇ ਬਹੁਤ ਫਤਿਹ ਮਾਡਲ ਤੋਂ superseeder ਬੁੱਕ ਕਰਵਾਇਆ।
ਬੁੱਕ ਕਰਵਾਇਆ ਜੀ।
ਅੱਜ ਅਸੀਂ agrizone ਦਾ superseeder ਬੁੱਕ ਕਰਕੇ ਜਾ ਰਹੇ ਹਾਂ। ਇਹਨਾਂ ਨੇ ਸਾਨੂੰ ਬਹੁਤ ਵਧੀਆ ਇਸ ਦੇ ਉੱਤੇ ਡਿਸਕਾਊਂਟ ਵੀ ਦਿੱਤਾ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਰਪੰਚ ਸਾਹਿਬ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਸੰਦੀਪ ਆ ਜੀ।
ਪਿੰਡ ਜੀ?
ਪਿੰਡ ਰੋਟੀ ਖਾਸ।
ਠੀਕ ਆ ਜੀ। ਸਰਪੰਚ ਸਾਹਿਬ, ਕਿਵੇਂ ਪਹੁੰਚੇ ਤੁਸੀਂ agrizone ਦੇ ਸਟਾਲ ਤੇ?
ਬਸ ਅਸੀਂ ਅੱਜ ਮਨ ਬਣਾ ਕੇ ਆਏ ਸੀ ਵੀ ਮੇਲਾ ਦੇਖਣ ਲੁਧਿਆਣੇ ਜਾਣਾ ਤੇ ਤੁਹਾਡੀ ਸਟਾਲ ਤੇ ਜਾਵਾਂਗੇ, ਤੇ ਅਸੀਂ ਦੋ ਇੰਪਲੀਮੈਂਟਰ ਲੈਣੇ ਸੀਗੇ, ਉਹ ਤੁਹਾਡੇ ਕੋਲ ਬੁੱਕ ਕਰਾ ਕੇ ਜਾ ਰਹੇ ਹਾਂ, superseeder ਤੇ laserleveler.
ਲੈ ਜਾ ਕਰਾ ਜੀ। ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ agrizone ਬਾਰੇ?
ਮੈਂ ਤਾਂ ਇਹੀ ਕਹੂੰਗਾ ਜੀ ਵੀ ਆਪਣੇ ਪੰਜਾਬ ਦੀ ਲੋਕਲ ਕੰਪਨੀ ਆ, ਲੋਕਲ ਸੰਦ ਲਵੋ, ਵਧੀਆ ਸੰਦ ਨੇ, ਤਸੱਲੀ ਬਖਸ਼ ਨੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਇਹਨਾਂ ਨਾਲ ਜੁੜਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਕੀ ਨਾਮ ਆ ਆਪਣਾ?
ਪਰਮਜੀਤ ਆ ਜੀ।
ਕੀ ਬੁੱਕ ਕਰਾਇਆ ਆਪਾਂ ਨੇ ਉਰੇ?
ਆਪਾਂ ਨੇ superseeder ਬੁੱਕ ਕਰਾਇਆ ਜੀ।
ਹੁਣ ਕੀ ਵਿਚਾਰ ਆ superseeder ਦੀ ਗਾਰੰਟੀ ਵਾਰੰਟੀ ਕਿੰਨੀ, ਪਤਾ ਲੱਗਿਆ ਵੀ ਕਿੰਨੇ ਸਾਲ ਚੱਲਦੀ ਆ?
ਹਾਂ, 3 ਸਾਲ ਦੀ ਗਾਰੰਟੀ ਆ।
ਹੋਰ ਦੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਕਹਿਣਾ ਚਾਹੁੰਦਾ ਵੀ ਜੁੜੋ agrizone ਨਾਲ।
ਜੋ agrizone ਕਹਿੰਦਾ ਉਹ ਕਰਕੇ ਦਿਖਾਉਂਦਾ।
ਕਰਕੇ ਦਿਖਾਉਂਦਾ ਜੀ, ਹਾਂ।